ਭਾਈ ਗੁਰਦਾਸ ਜੀ ਕਹਿੰਦੇ ਨੇ, ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਬਗਦਾਦ ਦੇ ਬਾਹਰ-ਬਾਹਰ ਜਾ ਕੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਸ਼ਹਿਰ ਤੋਂ ਇੱਕ ਦਿਸ਼ਾ ਨੂੰ ਹੋਰ ਤੁਰੇ। ਸਾਹਮਣੇ ਸ਼ਮਸ਼ਾਨ ਭੂਮੀ ਹੈ, ਵੱਡੀਆਂ ਵੱਡੀਆਂ ਕਬਰਾਂ ਨਜ਼ਰ ਆ ਰਹੀਆਂ ਨੇ। ਤੇ ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਆ ਸ਼ਹਿਰ ਤੇ ਐਸ ਬੰਨੇ ਵਸਦਾ ਹੈ ਤੇ ਆਪਾਂ ਕਿਹੜੇ ਬੰਨੇ ਨੂੰ ਹੋ ਤੁਰੇ? ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਮਰਦਾਨਿਆ ਇਹ ਵੀ ਤੈਨੂੰ ਮੈਂ ਇੱਕ ਸ਼ਹਿਰ ਵਿਖਾਉਣ ਲੱਗਾ ਹੈ, ਇੱਕ ਗੱਲ ਯਾਦ ਰੱਖ, ਉਹ ਜਿਹੜੀਆਂ ਉੱਚੀਆਂ ਮਾੜੀਆਂ, ਉੱਚੇ ਮਹਿਲ, ਉੱਚੇ ਬੰਗਲੇ ਦਿਸਦੇ ਨੇ ਨਾ, ਉਹ ਵੀ ਇੱਕ ਸ਼ਹਿਰ ਹੈ। ਪਰ ਇੱਧਰ ਧਿਆਨ ਮਾਰ, ਬਣੀਆਂ ਹੋਈਆਂ ਵੱਡੀਆਂ ਵੱਡੀਆਂ ਕਬਰਾਂ, ਇਹ ਵੀ ਇੱਕ ਸ਼ਹਿਰ ਹੈ। ਪਰ ਇਹਨਾਂ ਦੇ ਵਿੱਚ ਫਰਕ ਕੀ ਹੈ? ਉਹ ਜਿਹੜਾ ਸ਼ਹਿਰ ਸਾਹਮਣੇ ਵਸਦਾ ਹੈ ਨਾ, ਉਹਦੇ ਵਿੱਚ ਵਸਣ ਵਾਲੇ ਜਿਹੜੇ ਲੋਕ ਨੇ, ਉਹ ਸਮੇਂ ਦੇ ਮੁਤਾਬਕ ਇੱਕ ਇੱਕ ਕਰਕੇ ਇਸ ਸ਼ਹਿਰ ਵਿੱਚ ਆ ਵਸਦੇ ਨੇ। ਪਰ ਇਸ ਸ਼ਹਿਰ ਵਿੱਚ ਵਸੇ ਹੋਏ ਜਿਹੜੇ ਲੋਕ ਨੇ ਨਾ, ਇਹਨਾਂ ਦੇ ਵਿੱਚੋਂ ਕਦੇ ਵੀ ਕੋਈ ਉੱਠ ਕੇ ਉਸ ਬੰਨੇ ਨੂੰ ਨਹੀਂ ਜਾਂਦਾ। ਇਹ ਬੜੀ ਸਕੂਨ ਵਾਲੀ, ਬੜੀ ਪਿਆਰ ਵਾਲੀ ਜਗ੍ਹਾ ਹੈ। ਸਾਨੂੰ ਇੱਥੇ ਰੱਬ ਚੇਤੇ ਆਵੇਗਾ, ਕਿਉਂਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜਦੋਂ ਕੋਈ ਮਨੁੱਖ ਚੜ੍ਹਾਈ ਕਰ ਜਾਂਦਾ ਹੈ, ਆਪਾਂ ਉਹਨੂੰ ਅੰਤਮ ਸੰਸਕਾਰ ਵਾਸਤੇ ਸ਼ਮਸ਼ਾਨ ਭੂਮੀ ਵਿੱਚ ਲੈ ਕੇ ਜਾਂਦੇ ਹਾਂ ਤੇ ਉਸ ਵੇਲੇ ਸਾਰੇ ਸਾਡੇ ਸਾਰਿਆਂ ਨੂੰ ਮੌਤ ਚੇਤੇ ਹੁੰਦੀ ਹੈ। ਤੇ ਮੌਤ ਜਿਹਦੇ ਚੇਤੇ ਵਿੱਚ ਹੈ, ਉਹਨੂੰ ਰੱਬ ਨਹੀਂ ਭੁੱਲਦਾ। ਤਾਂ ਹੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਹੈ ਕਿ ਦੁਨੀਆ ਵਾਲਿਆਂ ਨੂੰ ਕੀ ਹੋਇਆ ਹੈ? ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਤੇ ਕੀ ਕੀਤਾ? ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਪ੍ਰਾਣੀ ਏਕੋ ਨਾਮ ਧਿਆਵੋ, ਆਪਣੀ ਪਤ ਛੇਤੀ ਕਰ ਜਾਵੋ। ਦਾਤਾ ਜੀ ਕਹਿੰਦੇ ਇਹ ਬੜੀ ਸਕੂਨ ਵਾਲੀ ਜਗ੍ਹਾ ਹੈ, ਇੱਥੇ ਰੱਬ ਚੇਤੇ ਆਉਂਦਾ ਹੈ। ਆ ਮਰਦਾਨਿਆ, ਇੱਥੇ ਬੈਠ ਕੇ ਜ਼ਿੰਦਗੀ ਦਾ ਕੋਈ ਸਮਾਂ ਬਤੀਤ ਕਰੀਏ। ਸ਼ਾਮਾਂ ਦਾ ਵੇਲਾ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਉਹਨਾਂ ਕਬਰਾਂ ਦੇ ਵਿੱਚ ਜਾ ਕੇ ਬੈਠ ਜਾਂਦੇ ਨੇ, ਰੈਲਾਂ ਰਲਦੀਆਂ ਨੇ, ਰਾਤ ਰਾਣੀ ਦਾ ਪਹਿਰਾ ਲੱਗਦਾ ਹੈ। ਤੇ ਦਾਤਾ ਜੀ ਕਹਿੰਦੇ, ਭਾਈ ਮਰਦਾਨਾ ਜੀ ਰਬਾਬ ਸੁਰ ਕਰੋ ਤੇ ਉਸ ਕਰਤਾ ਪੁਰਖ ਪਰਮਾਤਮਾ ਵਾਹਿਗੁਰੂ ਜੀ ਨਾਲ ਜੁੜੀਏ। ਭਾਈ ਮਰਦਾਨਾ ਜੀ ਨੇ ਆਪਣੀ ਰਬਾਬ ਸੁਰ ਕੀਤੀ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਇਲਾਹੀ ਬਾਣੀ ਦਾ ਕੀਰਤਨ ਕਰਨ ਲੱਗ ਪਏ। ਆਓ ਕਬਰਾਂ ਵਿੱਚ ਬੈਠੇ ਹੋਏ ਗੁਰੂ ਨਾਨਕ ਧੁਰ ਕੀ ਬਾਣੀ ਦਾ ਕੀਰਤਨ ਕਿਵੇਂ ਕਰ ਰਹੇ ਨੇ, ਸਰਵਣ ਕਰੀਏ ਜੀ। ਇਉਂ ਬਿਆਨ ਕੀਤਾ ਜਾਂਦਾ ਹੈ।
ਵਿੱਚ ਕਬਰਾਂ ਦੇ ਬਹਿ ਗਏ ਸੀ ਜਦ ਸਤਿਗੁਰ ਆ ਕੇ ਤੇ, ਕੱਢ ਰਬਾਬ ਮਰਦਾਨੇ ਤਾਈਂ ਕਿਹਾ ਸੁਣਾ ਕੇ ਤੇ, ਕੱਢ ਰਬਾਬ ਮਰਦਾਨੇ ਤਾਈਂ ਕਿਹਾ ਸੁਣਾ ਕੇ ਤੇ।
ਇਸ ਪੁਰਖ ਦੀ ਉਸ ਅੱਲਾ ਦੇ ਘਰ ਨਾਲ ਯਾਰੀ ਏ, ਧੁਰ ਕੀ ਬਾਣੀ ਗਾਉਂਦੇ ਜਿਸ ਨੇ ਦੁਨੀਆ ਤਾਰੀ ਏ, ਧੁਰ ਕੀ ਬਾਣੀ ਗਾਉਂਦੇ ਜਿਸ ਨੇ ਦੁਨੀਆ ਤਾਰੀ ਏ।
ਜਿਹੜਾ ਤੇਰੇ ਦਰ ਤੇ ਆਵੇ ਉਸ ਨੂੰ ਰੱਖ ਲਵੀਂ, ਤੇਰੇ ਦਰ ਤੇ ਮਿਹਰ ਤੇਰ ਦਾ ਰਤਾ ਵੀ ਸ਼ੱਕ ਨਹੀਂ, ਤੇਰੇ ਦਰ ਤੇ ਮਿਹਰ ਤੇਰ ਦਾ ਰਤਾ ਵੀ ਸ਼ੱਕ ਨਹੀਂ।
ਉਹ ਉਸ ਨੂੰ ਉਹਦੇ ਦਿਲ ਵਿੱਚ ਸਾਰੀ ਦੁਨੀਆ ਪਿਆਰੀ ਏ, ਧੁਰ ਕੀ ਬਾਣੀ ਗਾਉਂਦੇ ਜਿਸ ਨੇ ਦੁਨੀਆ ਤਾਰੀ ਏ, ਧੁਰ ਕੀ ਬਾਣੀ ਗਾਉਂਦੇ ਜਿਸ ਨੇ ਦੁਨੀਆ ਤਾਰੀ ਏ।
ਉਹ ਜਲਾਂ ਥਲਾਂ ਆਕਾਸ਼ ਖੰਡਾਂ ਵਿੱਚ ਤੂੰ ਹੀ ਰਾਵਰਿਆ, ਜਲਾਂ ਥਲਾਂ ਜਲਾਂ ਥਲਾਂ ਆਕਾਸ਼ ਖੰਡਾਂ ਵਿੱਚ ਤੂੰ ਹੀ ਰਾਵਰਿਆ, ਮਿਰਗ ਪੰਖੇਰੂ ਸਭਨਾਂ ਵਿੱਚ ਹੰਗੂਰੇ ਪਾਰ ਰਿਹਾ, ਮਿਰਗ ਪੰਖੇਰੂ ਸਭਨਾਂ ਵਿੱਚ ਹੰਗੂਰੇ ਭਰ ਰਿਹਾ।
ਉਹ ਤੇਰੇ ਬਾਝੋਂ ਕੋਈ ਨਾ ਬੋਲੇ ਗੱਲ ਵਿਚਾਰੀ ਏ, ਧੁਰ ਕੀ ਬਾਣੀ ਗਾਉਂਦੇ ਜਿਸ ਨੇ ਦੁਨੀਆ ਤਾਰੀ ਏ, ਧੁਰ ਕੀ ਬਾਣੀ ਗਾਉਂਦੇ ਜਿਸ ਨੇ ਦੁਨੀਆ ਤਾਰੀ ਏ।
ਐਸਾ ਦਾਤਾ ਸਭ ਨੂੰ ਰੋਜੀ ਰੋਟੀ ਦਿੰਦਾ ਏ, ਉਹ ਐਸਾ ਦਾਤਾ ਸਭ ਨੂੰ ਰੋਜੀ ਰੋਟੀ ਦਿੰਦਾ ਏ, ਮਾੜੇ ਚੰਗੇ ਸਭ ਨੂੰ ਇੱਕੋ ਅੱਖ ਨਾਲ ਵੇਂਦਾ ਏ, ਮਾੜੇ ਚੰਗੇ ਸਭ ਨੂੰ ਇੱਕੋ ਅੱਖ ਨਾਲ ਵੇਂਦਾ ਏ।
ਉਹ ਜਿਸ ਜਗ੍ਹਾ ਦਾ ਮਣਕਾ ਉਸੇ ਥਾਂ ਗੰਢ ਮਾਰੀ ਏ, ਧੁਰ ਕੀ ਬਾਣੀ ਗਾਉਂਦੇ ਜਿਸ ਨੇ ਦੁਨੀਆ ਤਾਰੀ ਏ, ਧੁਰ ਕੀ ਬਾਣੀ ਗਾਉਂਦੇ ਜਿਸ ਨੇ ਦੁਨੀਆ ਤਾਰੀ ਏ।
ਉਹ ਤੇਰੇ ਹੁਕਮ ਚ ਪੌਣ ਪਾਣੀ ਤੇ ਇੰਦਰ ਵਰਸੇ ਪਿਆ, ਤੇਰੇ ਹੁਕਮ ਚ ਪਵਨ ਪਾਣੀ ਤੇ ਇੰਦਰ ਵਰਸੇ ਪਿਆ, ਬੂੰਦ ਸਵੰਤੀ ਵਾਸਤੇ ਵੇਖੋ ਚਾਤ੍ਰਿਕ ਤਰਸੇ ਪਿਆ, ਬੂੰਦ ਸਵੰਤੀ ਵਾਸਤੇ ਵੇਖੋ ਚਾਤ੍ਰਿਕ ਤਰਸੇ ਪਿਆ।
ਉਹ ਕਰ ਦਿਓ ਮੇਰਾ ਉਸ ਤੇ ਜੋ ਉਸ ਦਿਲ ਵਿੱਚ ਧਾਰੀ ਏ, ਧੁਰ ਕੀ ਬਾਣੀ ਗਾਉਂਦੇ ਜਿਸ ਨੇ ਦੁਨੀਆ ਤਾਰੀ ਏ, ਧੁਰ ਕੀ ਬਾਣੀ ਗਾਉਂਦੇ ਜਿਸ ਨੇ ਦੁਨੀਆ ਤਾਰੀ ਏ।
ਫੁੱਲਾਂ ਦੇ ਵਿੱਚ ਰੰਗ ਭਰੇ ਏ ਕੁਦਰਤ ਤੇਰੀ ਏ, ਹਰ ਫੁੱਲ ਦੇ ਵਿੱਚ ਅਡਰੀ ਅਡਰੀ ਮਹਿਕ ਖਲੇਰੀ ਏ, ਹਰ ਫੁੱਲ ਦੇ ਵਿੱਚ ਵੱਖਰੀ ਵੱਖਰੀ ਮਹਿਕ ਖਲੇਰੀ ਏ।
ਕੋਇਲ ਜੈਸੇ ਪੰਛੀਆਂ ਦੀ ਵੀ ਬੋਲੀ ਪਿਆਰੀ ਏ, ਧੁਰ ਕੀ ਬਾਣੀ ਗਾਉਂਦੇ ਜਿਸ ਨੇ ਦੁਨੀਆ ਤਾਰੀ ਏ, ਧੁਰ ਕੀ ਬਾਣੀ ਗਾਉਂਦੇ ਜਿਸ ਨੇ ਦੁਨੀਆ ਤਾਰੀ ਏ।
ਲੱਖ ਪਤਾਲੀ ਆਕਾਸ਼ ਤੇਰੇ ਕਈ ਹੁਕਮ ਚ ਚੱਲਦੇ ਨੇ, ਚੰਦ ਹਜ਼ਾਰਾਂ ਸੂਰਜ ਲੱਖਾਂ ਦੀਵੇ ਬਲਦੇ ਨੇ, ਚੰਦ ਹਜ਼ਾਰਾਂ ਸੂਰਜ ਲੱਖਾਂ ਦੀਵੇ ਬਲਦੇ ਨੇ।
ਉਹ ਕੋਈ ਅੰਤ ਨਹੀਂ ਪਾ ਸਕਿਆ ਐਸਾ ਕਲ ਧਾਰੀ ਏ, ਧੁਰ ਕੀ ਬਾਣੀ ਗਾਉਂਦੇ ਜਿਸਨੇ ਦੁਨੀਆ ਤਾਰੀ ਏ, ਧੁਰ ਕੀ ਬਾਣੀ ਗਾਉਂਦੇ ਜਿਸਨੇ ਦੁਨੀਆ ਤਾਰੀ ਏ।
ਵੈਰ ਤੋਂ ਹੈ ਰਹਿਤ ਉਸ ਨੂੰ ਕਿਸੇ ਡਰਾਇਆ ਨਾ, ਕਾਲ ਵਿੱਚ ਨਾ ਆਵੇ ਉਸ ਨੂੰ ਮਾਨੇ ਜਾਇਆ ਨਾ, ਕਾਲ ਵਿੱਚ ਨਾ ਆਵੇ ਉਸ ਨੂੰ ਮਾਨੇ ਜਾਇਆ ਨਾ।
ਉਹ ਆਪਣੇ ਆਪ ਤੋਂ ਉਸਨੇ ਸਾਰੀ ਸ੍ਰਿਸ਼ਟ ਸਵਾਰੀ ਏ, ਧੁਰ ਕੀ ਬਾਣੀ ਗਾਉਂਦੇ ਜਿਸਨੇ ਦੁਨੀਆ ਤਾਰੀ ਏ, ਧੁਰ ਕੀ ਬਾਣੀ ਗਾਉਂਦੇ ਜਿਸਨੇ ਦੁਨੀਆ ਤਾਰੀ ਏ।
ਇਹ ਆਦ ਵਿੱਚ ਹੈ ਉਹ ਹੋ ਆਦ ਵਿੱਚ ਹੈ ਉਹ, ਉਸ ਦਾ ਅੰਤ ਨਾ ਹੋਣਾ ਏ। ਦੁਨੀਆ ਦੀ ਫੁਲਵਾੜੀ ਇੱਕ ਦਿਨ ਮਿੱਟੀ ਹੋਣਾ ਏ, ਦੁਨੀਆ ਦੀ ਫੁਲਵਾੜੀ ਇੱਕ ਦਿਨ ਮਿੱਟੀ ਹੋਣਾ ਏ।
ਉਹ ਮਾਨਸ ਜੂਨ ਨੂੰ ਧਰਤੀ ਦੀ ਦਿੱਤੀ ਸਰਦਾਰੀ ਏ, ਧੁਰ ਕੀ ਬਾਣੀ ਗਾਉਂਦੇ ਜਿਸਨੇ ਦੁਨੀਆ ਤਾਰੀ ਏ, ਧੁਰ ਕੀ ਬਾਣੀ ਗਾਉਂਦੇ ਜਿਸਨੇ ਦੁਨੀਆ ਤਾਰੀ ਏ।
ਉਹ ਘੜੀ ਘੜੀ ਦਾ ਲੇਖਾ ਉਸ ਨੂੰ ਦੇਣਾ ਪੈਣਾ ਏ, ਸਚਾਈ ਤੇ ਨੇਕੀ ਨੂੰ ਉਸ ਕੁਝ ਨਾ ਕਹਿਣਾ ਏ, ਸਚਾਈ ਤੇ ਨੇਕੀ ਨੂੰ ਉਸ ਕੁਝ ਨਾ ਕਹਿਣਾ ਏ।
ਉਹ ਰਿਆਂ ਵਾਲਿਆਂ ਆ ਕੇ ਉਸ ਦਰ ਅਰਜ ਗੁਜ਼ਾਰੀ ਏ, ਧੁਰ ਕੀ ਬਾਣੀ ਗਾਉਂਦੇ ਜਿਸਨੇ ਦੁਨੀਆ ਤਾਰੀ ਏ,
ਧੁਰ ਕੀ ਬਾਣੀ ਗਾਉਂਦੇ ਜਿਸਨੇ ਦੁਨੀਆ ਤਾਰੀ।